ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਤਿਆਰ ਬਣਾਉਣ ਜਾ ਰਹੇ ਹਾਂ, ਜਿਹੜੇ ਕਿ ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੱਠ ਬੱਸਾਂ ਲੈ ਕੇ ਗਏ ਹਾਂ ਅੱਜ।
ਭਰਾ ਦੀ ਸੇਵਾ ਕਟਿੰਗ।
ਤੇ ਮਗਰੇ ਪੰਜੀਰੀ ਤਿਆਰ ਹੋ ਰਹੀ ਹੈ।
ਹਾਂਜੀ।
ਹਾਂਜੀ।
ਹਾਂਜੀ ਅੰਕਲ ਜੀ, ਆ ਕੀ ਬਣਦਾ ਪਿਆ ਵਾ?
ਹਾਂਜੀ ਸਾਹਿਬ ਜੀ,
ਆ ਕੀ ਬਣਦਾ ਪਿਆ ਵਾ?
ਇਹ ਬਣ ਰਿਹਾ ਜੀ ਮਹਾਰਾਜ, ਪੀਠੀ ਦੀਆਂ ਪਿੰਨੀਆਂ ਬਣਨੀਆਂ ਮਾਲਕੋ।
ਲੋ ਜੀ, ਬਾਲੂ ਸ਼ਾਹੀਆਂ ਪਾਪਾ। ਹਾਂਜੀ। ਲੋ ਜੀ, ਹੁਣ ਆਪਾਂ ਕਰਦੇ ਪਏ ਆ ਸ਼ੱਕਰ ਭਾਰੇ ਦੀ ਪੈਕਿੰਗ। ਠੀਕ ਆ ਜੀ। ਕੜੀ ਚੌਲ। ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਗੇ ਤੇ ਮੈਂ ਵੀ ਵਧੀਆ ਨਾ। ਤੇ ਹਾਂਜੀ ਮਿੱਤਰੋ, ਪਿਆਰੋ, ਕਿੱਥੇ ਚੱਲੇ ਅੱਜ? ਪੋਹਣ ਸਾਹਿਬ। ਕਿੱਥੇ? ਪੋਹਣ ਸਾਹਿਬ। ਪੋਹਣ ਸਾਹਿਬ, ਠੀਕ ਆ। ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਏ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਤੇ ਪੋਹਣ ਸਾਹਿਬ ਚੱਲੇ ਆ ਜਨਮ ਸਥਾਨ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਅਸੀਂ ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਤਿਆਰ ਬਣਾਉਣ ਜਾ ਰਹੇ ਹਾਂ, ਜਿਹੜੇ ਕਿ ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਸੱਠ ਬੱਸਾਂ ਲੈ ਕੇ ਗਏ ਹਾਂ ਅੱਜ। ਸਾਰੀਆਂ ਜਾ ਚੁੱਕੀਆਂ। ਮੀਂਹ ਦਾ ਮਾਹੌਲ ਵੇਖ ਲਓ, ਬਹੁਤ ਜ਼ਿਆਦਾ ਸੀ, ਫੇਰ ਵੀ ਸ਼ਰਧਾ ਵਿੱਚ ਜਿਹੜਾ ਸ਼ਰਧਾ ਲੋਕਾਂ ਦੀ, ਮੀਂਹ 'ਚ ਵੀ ਨਹੀਂ ਰੁਕੇ। ਪੂਰਾ ਰਸ਼ ਹੈ, ਪੂਰਾ ਬੱਸਾਂ ਭਰ ਭਰ ਭੇਜੀਆਂ। ਇੰਨੀ ਮਹਾਰਾਜ ਦੀ ਕਿਰਪਾ ਰਹੀ ਆ, ਚੜ੍ਹਦੀ ਕਲਾ ਰਹੀ ਆ। ਬੱਸਾਂ ਆ ਰਹਿ ਗਈਆਂ ਸਾਡੀਆਂ, ਚਾਰ ਕੁ ਰਹਿ ਗਈਆਂ, ਇਹ ਵੀ ਆਪਾਂ ਹੁਣੇ ਤੋਰ ਕੇ ਫੇਰ ਚਾਲੇ ਪਾਵਾਂਗੇ ਬਾਬਾ ਜੀ ਦੇ ਦਰਸ਼ਨ ਕਰਨ ਨੂੰ। ਤੇ ਮੈਂ
ਜੀ ਇੱਧਰ ਆ ਗਈ ਫੇਰ ਉਹੀ ਜਗ੍ਹਾ ਜਿਹਦੇ ਵੀ ਕਿਹਾ ਸੀ, ਪਹਿਲਾਂ ਕਾਮ ਦੂ ਪਹਿਲਾਂ ਪੇਟ ਪੂਜਾ, ਫਿਰ ਕਾਮ ਦੂਜਾ। ਇੱਧਰ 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 ਇੱਧਰ।
ਜੋੜਾ ਲਾ ਕੇ ਵਾਹਿਗੁਰੂ ਜੀ, ਜੋੜਾ।
ਹਾਂਜੀ,
ਉਹਨੂੰ ਵੀ ਭਾਪੇ ਦੇ ਨੂੰ ਇੱਥੇ ਬਹਾ ਲੈਂਦੇ ਆ, ਇੱਥੇ ਆਵਾਜ਼ ਦੇ ਦਿੰਦੇ ਆ।
ਕਹਿੰਦੇ ਜੀ ਲੰਗਰਾਂ ਦਾ ਵੈਰੀ ਆਇਆ ਹੋਇਆ। ਹਾਂਜੀ ਪਿਆਰਿਓ।
ਵੱਡੀ ਭਾਈ ਨੂੰ ਦੇ ਆ ਓਏ। ਹਾਂਜੀ ਪਿਆਰਿਓ, ਕੀ ਵਿਚਾਰ ਆ?
ਹਾਂਜੀ, ਯਾਰ ਕੋਈ ਨਹੀਂ ਭਰਾ, ਪਕੌੜੇ ਮਿਸ ਹੋ ਗਏ ਉਹ ਮਗਰ।
ਨਹੀਂ, ਅੱਗੇ ਆ।
ਉਹ ਨਾਂਗੇ ਵਿੱਚ ਹੀ ਨਾਂਗੇ ਨਾਂਗੇ ਉਹ ਖਲੋਤੇ।
ਨੰਗੇ ਆ, ਪਕੌੜੇ ਖਲੋਤੇ ਆ।
ਪਕੌੜੇ ਗੋਭੀ ਵਾਲੇ।
ਅੱਛਾ, ਪਨੀਰ?
ਨਹੀਂ, ਪਨੀਰ ਵਾਲੇ ਨਹੀਂ ਭਾਈ।
ਮਿਸ ਹੋ ਗਏ ਉਹ।
ਚਲੋ ਜੀ, ਚਲੋ ਜੀ।
ਹਾਂਜੀ ਬਾਬਾ।
ਪਨੀਰ ਮਨਾ ਕੀਤਾ ਹੈ ਨਾ ਡਾਕਟਰ ਨੇ ਇਹਨੂੰ ਪਨੀਰ ਮਨਾ ਕੀਤਾ।
ਦੋ
ਕਿਉਂ?
ਪਰ ਅਸੀਂ ਡਾਕਟਰਾਂ ਦੀ ਨਹੀਂ ਸੁਣੀ ਦੀ।
ਪਰ ਤਾਂ ਵੀ ਬੰਦ ਕਰਾਤੇ ਇਹਦੇ।
ਅਸੀਂ ਖਾਈਦੇ ਪਨੀਰ ਵਾਲੇ ਪਕੌੜੇ ਖਾਈਦੇ, ਪਨੀਰ ਸ਼ਾਹੀ ਪਨੀਰ ਖਾਈਦਾ, ਬਟਰ ਪਨੀਰ ਖਾਈਦਾ, ਕੜੀ ਨਾਲ ਚੌਲ ਵੀ ਖਾਈਦੇ, ਛੋਲਿਆਂ ਨਾਲ ਚੌਲ ਖਾਈਦੇ, ਦਾਲ ਨਾਲ ਚੌਲ ਖਾਈਦੇ, ਸਾਰੀਆਂ ਚੀਜ਼ਾਂ ਨਾਲ ਚੌਲ ਖਾਈਦੇ, ਭਾਵੇਂ ਜਿਹੜਾ ਮਰਜ਼ੀ ਮਨਾ ਕਰੀਏ, ਟੈਨਸ਼ਨ ਨਹੀਂ ਲਈਦੀ।
ਕੜੀ ਨਾਲ ਜਿਹੜੇ ਕੜੀ ਨਾਲ ਪਨੀਰ ਤੈਨੂੰ ਮਿਲਿਆ ਨਹੀਂ। ਮਿੱਠੀ ਕੜੀ ਖਾਧੀ?
ਭਿੰਡੀਆਂ ਨਾਲ ਵੀ ਚੌਲ ਖਾਂਦੇ?
ਹਾਂ, ਭਿੰਡੀਆਂ ਨਾਲ ਵੀ ਖਾਈਦੇ, ਗੋਭੀ ਦੀ ਗੋਭੀ ਦੀ ਸਬਜ਼ੀ ਨਾਲ ਵੀ ਖਾਈਦੇ, ਗਾਜਰਾਂ ਦੀ ਸਬਜ਼ੀ ਨਾਲ ਵੀ ਖਾਈਦੇ, ਫਲੀਆਂ ਦੀ ਸਬਜ਼ੀ ਨਾਲ ਵੀ ਖਾਈਦੇ।
ਮਿੱਠੀ ਕੜੀ ਕਿਹੜੀ?
ਕੋਈ ਸਬਜ਼ੀ ਮਿਸ ਨਹੀਂ ਕਰੀਦੀ ਚੌਲਾਂ ਦੇ ਬਿਨਾਂ।
ਤੇ ਸਾਰੀਆਂ ਨੇ ਘਰੇ ਲਾਈਆਂ
ਮੇਰੇ ਉੱਤੇ ਉਹ ਦੱਸੀ ਜਾਂਦੇ, ਸਰਸੋਂ ਦਾ ਸਾਗ ਖਾਈਦਾ, ਚੌਲਾਂ ਨਾਲ ਖਾਈਦਾ।
ਉਹ ਕਿਹੜਾ ਚੌਲਾਂ ਨਾਲ ਸਾਗ ਖਾਂਦਾ ਹੀ ਭਰਾਵਾ?
ਅਸੀਂ ਖਾਂਦੇ, ਅਸੀਂ ਖਾਂਦੇ।
ਤੁਸੀਂ ਬੰਦੇ ਇਹ ਕੀ ਜੇ?
ਅਸੀਂ ਸਾਰੀਆਂ ਚੀਜ਼ਾਂ ਆਈਟਮਾਂ ਚੈੱਕ ਕਰੀ ਦੀਆਂ, ਖਾ ਕੇ ਵੇਖੋ ਸਵਾਦ ਕਿੰਨਾ ਹੁੰਦਾ।
ਗੋਲ ਗੱਪੇ ਦੇ ਸ਼ੁਰੂ ਕਰਾਏ ਸੀ।
ਉੱਤੇ ਉੱਤੇ ਦੇਸੀ ਘਿਓ ਪਾਇਆ ਹੋਵੇ ਚੌਲਾਂ ਦੇ ਉੱਤੇ, ਐਨ ਨਜ਼ਾਰੇ ਆਉਂਦਾ ਖਾਣ ਦਾ ਮਜ਼ਾ।
ਦੇਸੀ ਘਿਓ ਜਦੋਂ ਚੌਲਾਂ ਦਾ ਪਤਾ ਲੱਗਦਾ?
ਕਿਉਂ ਨਹੀਂ ਲੱਗਦਾ? ਖਾ ਕੇ ਵੇਖਿਓ, ਕਿਉਂ ਨਹੀਂ ਪਤਾ ਲੱਗਦਾ? ਉਹ ਅੰਦਰ ਜਾ ਕੇ ਪਤਾ ਲੱਗਣਾ ਜਦੋਂ ਅੰਦਰ ਗਰਮੀ ਪਈ।
ਸਾਗ ਤੁਹਾਡੇ ਚੌਲਾਂ 'ਚ ਨਾ ਪਾਇਓ।
ਅੰਦਰ ਗਰਮੀ ਪਈ।
ਟੋਫੀਆਂ ਪੈਕ ਹੋ ਰਹੀਆਂ ਨੇ, ਸੇਵਾ ਸਾਰੇ ਮੁੰਡੇ ਆਪਣੇ ਕਰਦੇ ਪਏ ਨੇ। ਤੇ ਇੱਕ ਲਫਾਫਾ ਭਰਤਾ, ਲਿਆਓ ਜੀ ਦੂਜਾ। ਸਾਰਾ ਐ ਓਕੇ ਰਿਪੋਰਟ ਹੋਈ ਪਈ ਹੈ।
ਇਹ ਕੱਟ ਮਾਰੀ ਨਾ।
ਹਾਂਜੀ ਬਾਬਾ ਜੀ।
ਹਾਂਜੀ।
ਟੋਫੀਆਂ ਆ ਗਈਆਂ, ਟੋਫੀਆਂ।
ਆ ਟੋਫੀਆਂ ਸੰਗਤ ਤੇ ਵਰਤਾਵਾਂਗੇ ਨਾ।
ਉਹ ਦੋ ਲਫਾਫੇ ਫੜ ਲਓ।
ਠੀਕ ਹੈ। ਤਿੰਨ ਹੀ ਲਫਾਫੇ ਸਾਰੇ ਭਰ ਜਾਣੇ ਆ।
ਕੀ ਚਾਹੀਦਾ? ਇੱਧਰ ਵੀ ਬਣਾ ਵੀਡੀਓ।
ਜੀ ਸਾਰੇ ਪੈਕਟ ਖਾਲੀ ਕਰਤੇ ਆਪਾਂ ਤੇ ਲਫਾਫੇ ਸਾਰਿਆਂ ਦੇ ਭਰ ਲਏ ਆ, ਉਹ ਤੁੰਨ ਵਰਤੁੰਨ ਕਰਤੇ ਆਪਾਂ।
ਕੱਢੀ ਜਾਂਦੇ ਆ।
ਨਾਲ ਕੱਢ ਕੱਢ ਖਾਈ ਜਾਂਦੇ ਆ ਨਾਲ ਨਾਲ।
ਜ਼ਿਆਦਾ ਹੱਥ ਨਹੀਂ ਟਿਕਣ ਤੇ।
ਲੋ ਜੀ, ਚੋਕਲੇਟਾਂ ਵੀ ਆ ਗਈਆਂ ਨੇ ਇੱਧਰ।
ਉਹ ਤੋੜੇ ਚ ਪਾਓ ਭਾਜੀ, ਬੋਰੀ ਨਹੀਂ ਆ।
ਓਏ ਬੋਰਾ ਹੈ ਵੀ ਉਹ ਚ ਬਾਅਦ 'ਚ ਗੰਦਾ ਹੈ ਸਾਰਾ। ਆਪਾਂ ਦੋ ਦੋ ਤਿੰਨ ਤਿੰਨ ਪਾ ਲੈਂਦੇ ਨਾ ਪੈਕਟ। ਹੋ ਗਏ ਮੁੰਡੇ ਰੈਡੀ,
ਚੱਲੇ ਆ ਭੱਜਣ।
ਪ੍ਰਸ਼ਾਦ ਵਰਤਾਉਣਾ ਸਾਰਿਆਂ ਨੇ ਜਾ ਕੇ। ਓਕੇ ਬਰੋ, ਓ ਚਲੋ ਏ ਬਾਕੀ ਵੀ ਆ ਜਾਓ ਵੀਰ।
ਚਲੋ ਚਲੋ, ਆ ਜੇਬ 'ਚ ਨਹੀਂ ਪਾਉਣਾ, ਉੱਥੇ ਵਰਤਾਉਣਾ।
ਤਾਈਓ ਫੜਿਆ ਹੱਥ 'ਚ।
ਹਾਂ, ਆ ਹੱਥ 'ਚ ਕਾਹਦੇ ਇਸ ਤੇ ਫੜਿਆ? ਨਹੀਂ, ਇਹ ਜੇ ਆ ਆ ਆ ਲੋ, ਆ ਕਰ ਲੈਣਾ ਲੱਛਣ।
ਅਸੀਂ ਵਿਖਾ ਅਸੀਂ ਵਿਖਾ ਕੇ ਖਾਈਦਾ ਤੇ ਤੁਸੀਂ ਲਿਫਾਫੇ ਨੇ ਵਿਖਾਏ ਨਹੀਂ, ਨਹੀਂ ਅਸੀਂ ਸ਼ਰੇਆਮ ਵਿਖਾ ਕੇ ਖਾਈਦਾ ਆ।
ਨਹੀਂ, ਜਦ ਜਦ ਅਸੀਂ ਉਹ ਲਫਾਫੇ ਸਾਰਾ ਪੈਕ ਕੀਤਾ, ਆ ਆ ਬਾਹਰ ਤੇ ਆ ਗਿਆ ਨਾ ਤੇਰਾ, ਆ ਆ ਬਾਹਰ ਤੇ ਆ ਗਿਆ ਨਾ, ਪਤਾ ਤੇ ਲੱਗ ਹੀ ਜਾਣਾ ਸੀ।
ਅਸੀਂ ਅਸੀਂ ਤੇ ਲੱਗ ਜੇ ਫਿਰ ਕੀ ਹੋ ਲੈ ਲਓ ਫਾਈਵ ਸਟਾਰ ਚਾਕਲੇਟ।
ਪਰ ਆ ਆ ਕੀ, ਪਰ ਆ ਕੰਮ ਮਾੜੇ ਆ। ਨਹੀਂ ਆਪਾਂ ਜਦ ਸੰਗ
हम संगत को बताएंगे हम खाते नहीं हैं।
ਕਿਸਕੇ ਸਾਥ?
ਨਹੀਂ ਆ ਤੇਰਾ ਵੀ, ਤੂੰ ਵੀ ਨਾਲ ਭਾਗੀਦਾਰ ਆ।
ਨਹੀਂ ਨਹੀਂ, ਮੈਂ ਭਾਗੀਦਾਰ ਨਹੀਂਗਾ। ਇਹਨੂੰ ਕਹਿ ਕੇ ਭੇਜਿਆ ਸੀ ਪਾਲੇ ਨੇ, ਕਹਿੰਦਾ ਦੋ ਪੈਕਟ ਚੁੱਕ ਕੇ ਲਿਆਈ।
ਤੂੰ ਕਿੱਦਾਂ ਨਾਲ ਤੇਰਾ? ਪਰ ਨਹੀਂ, ਆਹ ਕੰਮ ਮਾੜਾ ਭਾਜੀ। ਆ ਆ ਫਿਰ ਨਹੀਂ, ਜਦ ਅਸੀਂ ਭਰਨੇ ਸਾਰੇ ਲਫਾ ਜਦ ਅਸੀਂ ਲਫਾਫੇ।
ਇਹ ਚਾਕਲੇਟਾਂ ਪਰਸਨਲ ਦਿੱਤੀਆਂ ਜਾਣ। ਓਏ, ਹੱਥ ਨਹੀਂ ਮਾਰਨਾ ਜੇਬ ਨੂੰ।
ਹਾਂਜੀ ਆਦੂ ਜੀ।
ਹਾਂਜੀ ਬਾਬਾ ਜੀ, ਲੋਕ ਵਾਹਿ ਖਾਲਸਾ ਵਾਹਿ ਫਤਿਹ। ਬਾਬਾ ਜੀ, ਹੁਣ ਵਿਹਲੇ ਹੋਏ ਆ ਸਵੇਰ ਦੇ ਸਾਢੇ ਅੱਠ ਵਜੇ ਦੇ ਆ ਕੇ। ਆ ਸੱਠਵੀਂ ਬੱਸ 'ਚ ਅਸੀਂ ਆਪ ਖੁਦ ਆਏ ਹਾਂ। ਪਰ ਸੰਗਤ ਦਾ ਇੰਨਾ ਕੁ ਤਾਸ਼ ਸ਼ਾਹ ਸੀ ਵੀ ਆਨੰਦ ਬਣਦਾ ਵਾ। ਮੀਂਹ ਦੀ ਕੋਈ ਪਰਵਾਹ ਨਹੀਂ ਕੀਤੀ ਸੰਗਤ ਨੇ, ਨਾ ਮੀਂਹ ਦੀ ਕੀਤੀ ਤੇ ਨਾ ਕੋਈ ਪਰਵਾਹ ਕੀਤੀ। ਚੜ੍ਹਦੀ ਕਲਾ ਦੇ ਵਿੱਚ ਮੇਲਾ ਬਾਬਾ ਜੀ ਦਾ ਮਨਾ ਰਹੇ ਆ। ਇਸ ਵਾਸਤੇ ਸਾਧ ਸੰਗਤ ਅੱਗੇ ਬੇਨਤੀ ਹੈ ਵੀ ਛੱਬੀ ਸਤਾਈ ਤਰੀਕ ਨੂੰ ਚਾਟੀਵਿੰਡ ਚੌਂਕ 'ਤੇ ਪਹੁੰਚਿਆ ਕਰੋ ਤੇ ਫ੍ਰੀ ਸੇਵਾ ਬੱਸ।
ਐਤਵਾਰ।
ਐਤਵਾਰ ਵੀ ਫ੍ਰੀ ਸੇਵਾ ਤੇ ਅੱਗੋਂ ਬਾਬਾ ਜੀ ਦੇ ਮੇਲੇ ਤੇ ਵੀ ਫ੍ਰੀ ਸੇਵਾ ਵਾ। ਇਹਦੇ ਵਿੱਚ ਕੋਈ ਭੇਟਾ ਨਹੀਂ, ਕੋਈ ਕਿਸੇ ਕੋਲ ਕਿਰਾਇਆ ਨਹੀਂ ਲਿਆ ਜਾਂਦਾ। ਸਾਡੀ ਇੰਨੀ ਬੇਨਤੀ ਹੈ ਵੀ ਆ ਕੇ ਵਿੱਚ ਰੌਣਕਾਂ ਲਾਇਆ ਕਰੋ ਤੇ ਨਜ਼ਾਰੇ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਾਈ ਕੋਲ ਲੈ ਲਾ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਦੀਆਂ ਸੰਗਤਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਪੰਜੀ, ਛੱਬੀ ਤੇ ਸਤਾਈ ਤਰੀਕ ਨੂੰ ਸੰਗਤਾਂ ਫ੍ਰੀ ਬੱਸਾਂ ਦੀ ਸੇਵਾ ਹੁੰਦੀ ਆ ਚਾਟੀਵਿੰਡ ਚੌਂਕ ਤੋਂ, ਸ਼ਹੀਦਾਂ ਸਾਹਿਬ ਗੁਰਦੁਆਰੇ ਤੋਂ, ਤੇ ਵੱਧ ਤੋਂ ਵੱਧ ਸੰਗਤਾਂ ਪੋਹਵਿੰਡ ਸਾਹਿਬ ਪਹੁੰਚਣ ਵਾਸਤੇ ਉਪਰਾਲਾ ਕਰਿਆ ਕਰੋ, ਆਇਆ ਕਰੋ, ਰੌਣਕਾਂ ਵਧਾਇਆ ਕਰੋ ਗੁਰੂ ਘਰ ਦੀਆਂ। ਭਾਜੀ ਜਸਵੰਤ ਸਿੰਘ ਜੀ, ਉਹਨਾਂ ਦੀ ਇਹ ਸੇਵਾ ਬੜੀ ਵੱਡੀ ਆ, ਕਿਉਂਕਿ ਚਾਲੀ ਪੰਜਾਹ ਗੱਡੀਆਂ ਉਹ ਹਰ ਸਾਲ ਸੇਵਾ ਚ ਲਾਉਂਦੇ ਆ, ਫ੍ਰੀ ਸੇਵਾ ਸਾਰੀ ਸੰਗਤ ਵਾਸਤੇ। ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਆ ਕਿ ਸਾਰੇ ਰੌਣਕ ਵਧਾਇਆ ਕਰੋ, ਭਾਈ ਦੀ ਬੇਨਤੀ ਪ੍ਰਵਾਨ ਕਰੋ। ਸਾਡੇ ਵੱਲੋਂ ਵੀ ਸੰਗਤ ਨੂੰ, ਸਾਰੀ ਸੰਗਤ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਛੱਬੀ ਤੇ ਸਤਾਈ ਤਰੀਕ ਨੂੰ ਵੱਧ ਤੋਂ ਵੱਧ ਆਇਆ ਕਰੋ, ਵੱਧ ਤੋਂ ਵੱਧ ਰੌਣਕਾਂ ਵਧਾਇਆ ਕਰੋ ਗੁਰੂ ਘਰ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ। ਚਲਿਏ।
ਰਸਤਾ ਕਲੀਅਰ ਕਰੋ, ਰਸਤਾ ਕਲੀਅਰ ਕਰ ਦਿਓ, ਬਾਗੀ ਸਾਹਿਬ ਲੰਘ ਲੈਣ ਦਿਓ। ਹੱਥ ਜੋੜ ਕੇ ਬੇਨਤੀ ਆ, ਬਾਗੀ ਸਾਹਿਬ ਨਿਕਲ ਲੈਣ ਦਿਓ।
ਜਸ਼ਨ ਸੇਵਾ ਕਰੋ ਮੇਰੇ ਭਰਾ ਫਿਰ।
ਇਹ ਜੀਪਾਂ ਜੂਪਾਂ ਮਾਰ ਲਓ। ਲੋਕ ਲਾ। ਹਾਂਜੀ, ਇੱਧਰ ਕਰਤਾ ਇਹ ਠਾਲੀ।
ਕਰਤਾ ਕਰਤਾ ਵਾਹਿਗੁਰੂ, ਖਾਲੀ ਹਜੇ ਹੈਗਾ।
ਜੇਬਾਂ ਜੇਬਾਂ ਹੀ ਪਾ- ਜੇਬਾਂ ਹੀ ਵਾਲੀਆਂ ਦੇ।
ਚਾਰ ਡੱਬੇ ਹੋਰ ਹੈਗੇ, ਉਹ ਵੀ ਵਰਤਾਨੇ ਅੰਦਰ ਜਾ ਕੇ ਬਾਬਾ ਜੀ ਦੇ ਦਰ ਤੇ।
ਠੀਕ ਹੈ।
ਕੁਛ ਵੀ ਵਰਤਾਣਾ। ਆਹ ਵੇਖੋ, ਸਾਰਾ ਕੁਛ ਰੱਖਿਆ, ਕੋਟਾ ਪੂਰਾ।
ਕੋਟਾ ਪੂਰਾ।
ਟਰੈਕਟਰ ਵਾਲੇ ਵੀਰ ਨੂੰ ਬੇਨਤੀ ਹੈ ਕਿ ਉਹਨਾਂ ਟਰਾਲੀ ਚੁੱਕੀ ਜਾਵੇ, ਮਜੇ ਮਜੇ ਜਾਂਦੇ ਮੇਰਾ ਭਰਾ। ਸੰਗਤ ਦਾ ਖਿਆਲ ਰੱਖ ਕੇ ਚੱਲੇ ਵਾਹਿਗੁਰੂ।
ਹਾਂਜੀ ਪਿਆਰਿਓ, ਵਧੀਆ ਨੇ। ਹਾਂਜੀ ਪਿਆਰਿਓ, ਬੁਰਾ ਭਾਰਾ ਤਾਂ ਨਹੀਂ ਲੱਗਦਾ?
ਨਹੀਂ, ਇੰਨਾ ਕੀ ਸੇਵਾ ਜਾਏ।
ਹੈ?
ਨਹੀਂ ਨਹੀਂ।
ਨਹੀਂ ਨਹੀਂ, ਨੈਵਰ।
ਖੰਡਾ ਫੜਿਆ ਤੇ ਤਾਂ ਵੀ ਸਿਰੇ ਲਾਤਾ। ਜੈਕਾਰਾ ਬੁਲਾਓ ਗੱਜ ਕੇ ਪਿਆਰ।
ਹਾਂਜੀ ਬਾਬਾ ਜੀ।
ਹਾਂਜੀ।
ਟੋਫੀਆਂ ਵਰਤਾਵਾਂਗੇ ਹੁਣ।
ਆ ਗਏ ਆਪਾਂ ਬਾਬਾ ਜੀ ਦੇ ਬਰਥਡੇ ਤੇ ਟੋਫੀਆਂ ਆਪਾਂ ਜਿਹੜਾ ਸਾਰੇ ਬੱਚਿਆਂ 'ਚ ਵਰਤਾਵਾਂਗੇ, ਖੁਸ਼ੀਆਂ ਸਾਲੀਆਂ ਕਰਾਂਗੇ। ਅਸੀਂ ਸ਼ੁਰੂਆਤ ਕਰਤੀ।
ਉਹ ਦੋ ਉੱਥੇ ਰਹਿ ਗਏ ਆ।
ਟੋਫੀ ਸਵਾਦ ਆ।
ਇੱਕ ਆ ਗਏ ਜੀ।
ਇੱਕ ਆ ਹੈਗਾ ਟੋਫੀਆਂ ਵੰਡਣ ਵਾਲਾ।
ਟੋਫੀ ਟੋਫੀ।
ਨਹੀਂ ਆ ਗਈ ਕੋਈ ਵੀ।
ਇੱਧਰ ਆ।
ਆਨਾ ਭਲਵਾਨ।
ਇੱਕ ਇੱਕ।
ਲੋ ਜੀ, ਮਿੱਕੀ ਨਿੱਕੀ ਭੂਰ ਪੈ ਰਹੀ ਆ ਮੀਂਹ ਦੀ ਤੇ ਇੱਧਰ ਟੋਫੀਆਂ ਵੰਡ ਰਹੇ ਨੇ। ਅਕਾਲ। ਹੋ ਗਿਆ। ਅਕਾਲ। ਕਿਉਂ? ਹਾਂਜੀ। ਸਮਾਪਤ ਹੋ ਗਿਆ ਸਮਾਨ। ਚਾਕਲੇਟ ਵੀਰ ਜੀ ਆ ਜੇ, ਟੋਫੀ ਲੋ। ਨਾਲ ਨਾਲ ਖਾਈ ਜਾਂਦੇ ਸੀ।
ਉਹ ਜਿਹੜਾ ਆਉਂਦਾ ਉਹਨੂੰ ਮੈਂ ਪਹਿਲਾਂ ਉਹ ਕਹਿੰਦਾ ਸੀ, ਆ ਕਰ ਆ ਕਰ, ਆ ਕਰ, ਮੂੰਹ ਖੋਲ। ਉਹ ਅੜਾਈ ਖਾਦੇ ਆ।
ਹਲੇ ਘੋਰ ਲਾਇਆ ਫਿਰ।
ਉਹ ਕਿਵੇਂ ਨਿਆਣਿਓ? ਆ ਗਿਆ ਟੋਫੀਆਂ, ਛਾ ਗਿਆ ਟੋਫੀਆਂ, ਭਰ ਲੋ ਝੋਲੀਆਂ।
ਉਧਰ ਵੇ ਓਏ ਗੋਰੇ,
ਉਧਰ ਵੀ ਭਰਾਵਾਂ ਦੇ ਵੱਲ ਵੇਖੋ।
ਇਹ ਕਿੱਦਾਂ ਲੱਗਾ ਜੀ?
ਵਾਹਿਗੁਰੂ।
ਓਏ।
ਬਾਬਾ ਡੱਬੇ ਵਾਲਾ।
ਬਾਬਾ ਡੱਬੇ ਵਾਲਾ।
ਓ ਮਾਈ ਗੋਡ, ਇੰਨਾ ਨਹੀਂ, ਉਹ ਸਵਾਦ ਬੜੀਆਂ ਹੀ ਏ।
ਇਹਨੇ ਚੁੱਕੀਆਂ ਮੈਂ ਕਿੱਦਾਂ
ਬੇਬੇ ਭਰ ਲਏ ਨੇ। ਤੇ ਬਾਅਦ ਜਦੋਂ ਆ ਮੁੱਕ ਗਿਆ ਮੇਲਾ, ਉਸ ਤੋਂ ਬਾਅਦ ਫਿਰ ਜਦੋਂ ਮੱਥਾ ਟੇਕ ਕੇ ਬਾਹਰ ਆਵਾਂਗੇ ਨਾ, ਅੱਜ ਦਸ ਬਾਬੇ ਨੇ ਦੇਣਾ।
ਹਾਏ।
ਇੱਕ ਇੱਕ ਟੋਫੀ ਦੇ।
ਜੀਓ, ਕਿਆ ਸੋਚ ਹੈ ਤੁਹਾਡੀ?
ਬੜਾ ਯਾਰ ਬਾਬਾ।
ਸੋਚ ਵੱਡੀ ਹੈ।
ਸੋਚ ਵੱਡੀ ਹੈ।
ਤਗੜੀ ਹੈ, ਤਗੜੀ ਸੋਚ।
ਢਿੱਡ ਵੀ ਵੱਡਾ ਵਾ।
ਢਿੱਡ ਛੋਟਾ ਆ।
ਉਹ ਬ- ਖੁੱਲੀ ਕਮੀਜ਼ ਪਾਈ ਨਾ, ਤਾਂ ਲੱਗਣ ਦਿਆ ਵਾ। ਓ ਜੀਓ ਆ ਕੇ ਤੋਰਾ ਫੋਨ ਆਂਟੀ ਜੀ।
ਜੀਓ ਮੋਦੀ।
ਇਹ ਫੋਨ ਬਾਹਰ ਦਾ।
ਬਰਾਬਰ ਦੋ ਪੋਟਿਆਂ ਇੰਨਾ।
ਹੱਥ 'ਚ ਨਹੀਂ ਪੂਰਾ ਹੋਣਾ ਪੁੱਤ ਤੇਰੇ।
ਐਡੀ ਕੀ ਚੋਕਲੇਟ ਹੈਗੀ ਆ?
ਉਹ ਚਾਕਲੇਟ ਵੀ ਵੱਡੀ ਜੇ, ਚਾਕਲੇਟ ਚਾਕਲੇਟ ਵੀ ਵੱਡੀ ਜੇ, ਚਾਕਲੇਟ ਤੋਂ ਵੀ ਵੱਡੀ, ਚਾਕਲੇਟ ਵੀ ਵੱਡੀ ਜੇ।
ਤੁਹਾਡਾ ਫੋਨ ਫੋਨ ਕੰਨ ਨੂੰ ਲਾਵਾਂਗੇ ਕਿ ਮੈਂ ਕਿਹਨੂੰ ਲਾਵਾਂਗੇ?
ਉਹ ਨਹੀਂ, ਇਹ ਪੇਪਰਾਂ 'ਚ ਚੋਰੀ ਕਰਨ ਵਾਲਾ ਜੇ।
ਹੁਣ ਆਪਾਂ ਚੱਲੇ ਆ ਜੀ ਅੰਦਰ ਦਰਸ਼ਨ ਕਰਨ। ਕਾਲ ਮੱਥਾ ਟੇਕ ਆਏ ਜੀ ਤੇ
ਦੇਖ ਲੈ ਚੱਲੇ ਆ ਜੀ।
ਕਿੱਥੇ?
ਆਓ ਉੱਥੇ। ਇਹਦੇ ਨਾਲ ਤੇ ਸਾਡੇ ਭਾਗ ਖੋਲਦੇ ਆ ਜੀ।
ਹਾਂਜੀ ਹਾਂਜੀ, ਫੋਨ ਛੱਡ ਦੋ। ਤੇ ਗਾਲ।
ਉਹ ਵੀ ਉਸ ਪਾਸੇ ਹੀ ਆਪਾਂ ਤੁਰਨਾ ਹੈ।
ਹਾਂਜੀ ਬਾਬਾ ਜੀ।
ਹਾਂਜੀ।
ਪ੍ਰਸ਼ਾਦਾ ਛਕ ਰਹੇ ਆ?
ਸੇਵਾ ਕਰਕੇ ਹੁਣ ਆਪਾਂ ਲੰਗਰ ਚ ਆ ਗਏ।
ਹਾਂਜੀ।
ਲੰਗਰ ਖੁੰਬਾ ਮਟਰ ਬਹੁਤ ਬਹੁਤ ਜ਼ਿਆਦਾ ਸਵਾਦ ਬਣੀਆਂ। ਗੁਰੂ ਘਰ ਦਾ ਲੰਗਰ ਤੇ ਵੈਸੇ ਹੀ ਬਹੁਤ ਐਂਡ ਹੋ ਜਾਂਦਾ।
ਹਾਂਜੀ।
ਆ ਭਾ ਮੈਨੂੰ ਟੋਫੀ ਨਹੀਂ ਦੇਣ ਦਿਆ।
ਕਿਹੜਾ ਭਾ?
ਸਾਡੇ ਕੋਲ ਚਾਰ ਟੋਫੀਆਂ ਖਾਏਂਗੇ।
ਦੋ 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 ਦੋ।
और इसको नहीं देंगे।
दो दो।
आपने किसको देनी है?
हमने किसी को नहीं देनी है।
हाँ, ऐसे मिल गई। Thank you.
हमने इसको दे दी है।
की?
टोपी। ये वो घर जाके खाएगा चूस के।
अभी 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 खाऊंगा, अभी।
खा के खाओ।
मुंह च पा के।
ये मैं खाता हूँ। ये मैंगो।
ਹਾਂਜੀ ਬਾਬਾ ਜੀ।
ਹਾਂਜੀ ਹਾਂਜੀ।
ਕੀ ਵਿਚਾਰ ਨੇ?
ਬਸ ਹੁਣ ਜਾਣ ਦੀਆਂ ਤਿਆਰੀਆਂ। ਫਰੂਟ ਚਾਟ ਛਕਾਉਂਦੇ ਤੁਹਾਨੂੰ ਹੁਣ। ਫਰੂਟ ਚਾਟ ਲੈ ਕੇ ਫੇਰ ਤੁਹਾਨੂੰ ਛਕਾਉਂਦੇ ਆ, ਦੱਸਦੇ ਆ।
ਠੀਕ ਆ।
ਕਹਿੰਦੇ ਸਾਰੇ ਸਾਰੇ ਸ਼ੁਰੂ ਹੋ ਗਏ। ਮੈਂ ਦੱਸ ਹਟਦੇ ਹਟਦੇ ਹੀ।
ਇਧਰ ਕੁਲਚੇ। ਲੋ ਜੀ, ਫਰੂਟ ਚਾਟ ਖਾ ਲਿਆ ਵਾ, ਬਾਕੀ ਲੈਣ ਆ। ਇੱਧਰ ਆਲੂ ਵਾਲੇ ਕੁਲਚੇ ਵੀ ਆ ਗਏ ਆ। ਹਾਂਜੀ ਪਿਆਰਿਓ, ਕਿਦਾਂ?
ਵਧੀਆ ਜੀ, ਆਪ ਬਤਾਓ।
ਮੈਂ ਕੁਲਚੇ ਵਾਲਾ ਲੈਣ ਤੇ ਆ, ਫਰੂਟ ਚਾਟ ਖਾ ਲਿਆ ਵਾ, ਫਰੂਟ ਚਾਟ ਨਾਲ ਢਿੱਡ ਫੁੱਲ ਭਰ ਗਿਆ ਵਾ।
ਫਰੂਟ ਚਾਟ ਵੀ ਖਾ ਲਿਆ ਵਾ।
ਇੱਧਰ ਬਾਬਾ ਦੀਪ ਸਿੰਘ ਜੀ ਦੀ ਚੜ੍ਹਦੀ ਕਲਾ ਦੇ ਵਿੱਚ ਵਿੱਚ ਕਿੰਨੀ ਸੰਗਤ।
ਤੁਸੀਂ ਇੱਥੇ ਆਏ ਲੰਗਰ ਖਾਣ ਜੇ ਤੁਸੀਂ ਇੱਥੇ ਤੁਸੀਂ ਮੱਥਾ ਟੇਕਣ ਨਹੀਂ ਆਏ, ਤੁਸੀਂ ਲੰਗਰ ਖਾਣ ਆਏ ਜੇ।
ਇਹ ਤੁਸੀਂ ਤੁਸੀਂ ਲੰਗਰ ਤੁਹਾਡੇ ਕੰਮ ਆ, ਇਹ ਤੁਹਾਡੇ ਕੰਮ ਆ ਵੀਰ ਜੀ। ਵੇਖੋ ਜੀ ਕਿੰਨੀ ਸੰਗਤ। ਧੰਨ ਧੰਨ ਹੋਈ ਬਈ, ਧੰਨ ਧੰਨ। ਹਾਂਜੀ ਪਿਆਰਿਓ।
ਉਹ ਸੁੱਟੂਗਾ ਇਦਾਂ ਕਿ ਨਹੀਂ?
ਓਏ
ਲੰਗਰ ਖਾਣਾ ਪੰਗਾ ਲਵਾ ਕੇ ਆਉਂਦੇ ਸਾਰੇ ਯਾਰ। ਲੰਗਰ ਵਰਤਾਉਣ ਦਾ ਬੰਦਿਆਂ ਵਾਂਗੂ ਵਰਤਾਉਣ ਦਾ ਦੱਸ, ਇੱਕ ਦੂਜੇ ਦੇ ਮਾਰੀ ਜਾਂਦੇ।
ਕਹਿੰਦੇ ਦੋ ਤਾਂ ਲੈ ਕੇ ਆਏ ਹੋਣਗੇ, ਇੱਕ ਵੀ ਨੀ ਮਿਲੀ।
ਉਹ ਕਹਿੰਦਾ ਮਿਲੀ ਹੀ ਖੋਈ ਗਈ ਆ।
ਤੂੰ ਫੜਾਉਣੀ ਕਿ ਨਹੀਂ ਫੜਾਉਣੀ?
ਉਹ ਆ ਗਿਆ, ਉਹ ਆ ਗਿਆ, ਵਾਪਸ ਆ ਗਿਆ ਵੀਰ, ਆ ਗਿਆ, ਵਾਪਸ ਆ ਗਿਆ। ਹਲੋ।
ਜਾਂ ਇੱਕ ਘੁੱਟ ਤੇ ਵੀਹ ਲੱਡ ਗਏ।
ਹਾਂ,
ਪਹਿਲਾਂ ਅੱਗੇ ਹੋ ਗਏ ਫੜ।
ਕਿਉਂ ਵੇਖਿਆ, ਮੰਨਦੇ ਜੇ?
ਮੰਨਦੇ ਮੰਨਦੇ।
ਉਹ ਸਾਨੂੰ ਪਤਾ ਹੈ ਟੌਫੀ ਵਾਲੇ ਬਾਬੇ ਆ।
ਉਹ ਆ ਗਿਆ।
ਕੌਣ ਆ ਗਿਆ?
ਕੁੱਤੇ ਆ।
ਸ੍ਰੀ ਅਕਾਲ। ਇੱਧਰ ਨੂੰ ਆ ਅਕਾਲ। ਹਾਂਜੀ ਪਿਆਰਿਓ। ਟੋਪੀ ਵਾਲੇ ਬਾਬੇ ਵੇਲੋ, ਪਾਪਿਆਂ ਨੂੰ ਵੀ ਨਹੀਂ ਛੱਡਦੇ। ਉਹ ਪੁਲਿਸ ਨੇ ਬੰਦਾ ਲੈ ਕੇ ਜਾਂਦੇ, ਉਹਨੂੰ ਕਹਿੰਦੇ ਟੋਪੀ ਖਾਣੀ ਹੋ।
ਪੁੱਛਣਾ ਤਾਂ ਬਣਦਾ ਸੀ ਨਾ। ਪ੍ਰਸ਼ਾਦ ਆ ਬਾਬਾ ਜੀ ਦਾ, ਪ੍ਰਸ਼ਾਦ ਆ, ਫਿਰ ਕੀ ਹੋ ਗਿਆ? ਯਾਦ ਕਰੂ ਅੰਦਰ ਜਾ ਕੇ ਮੈਨੂੰ ਕਹਿੰਦੇ ਜਾਂਦਿਆਂ ਵਾਰੀ ਪੁੱਛਿਆ। ਸਾਡਾ ਫਰਜ਼ ਆ ਪੁੰਨ ਕਰਨਾ।
ਠੀਕ ਹੈ, ਠੀਕ ਹੈ, ਚੰਗੀ ਗੱਲ ਹੈ ਵੀਰ ਜੀ।
ਜੇ ਗੱਡੀ ਖਿਲਾਰ ਲੈਣਾ, ਮੈਂ ਚਾਕਲੇਟ ਦੇਣੀ ਭਾਵੇਂ ਪੰਜਾਂ ਦੀ ਲੈ ਕੇ ਦਿੰਦਾ।
ਕਰ ਬਲੋਗ ਛੇਤੀ ਕਰ।
ਲੋ ਜੀ ਲੋ,
ਰੇੜੇ ਵਾਲੇ ਇਕੱਠੇ।
ਲੋ ਜੀ, ਕਰ ਲੋ ਗੱਲ।
ਵੀਰ ਜੀ, ਜੰਗ ਛਿੜ ਗਈ ਹੈ ਇੱਧਰ ਪਾਕਿਸਤਾਨ ਔਰ ਇੰਡੀਆ ਦੀ ਕਹਿੰਦੇ ਜੀ।
ਜਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਂ ਕੇ ਪਿਆਰ ਕੀ।
ਬਾਕੇ ਬਿਹਾਰ ਕੀ ਨਹੀਂ, ਬਾਬੇ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਚਿੱਟਾ ਦਾੜਾ, ਚਿੱਟਾ ਦਾੜਾ।
ਚੋਕਲੇਟ ਦੇ ਦੋ ਯਾਰ।
ਜਿਹੜਾ ਹੋਊ ਸੂਰਵੀਰ, ਉਹ ਟੱਪ ਜੇ।
ਚੋਕਲੇਟ ਕੋਈ ਦੇ ਦੋ। ਹੋ ਜੀਓ ਮੋਦੀ।
ਜਿਹੜਾ ਹੋਊ ਸੂਰਵੀਰ, ਉਹ ਟੱਪ ਜੇ ਲਕੀਰ।
ਇਹ ਨਹੀਂ ਹੱਥ ਲਾਉਣਾ।
ਮੁਖੋਂ ਮਾਇਆ ਬਾਬਾ
ਵਿਖਾਇਓ ਸੀ।
ਦੀਪ ਸਿੰਘ ਨੇ
ਖੰਡਾ
ਖੜਕਾਇਆ ਬਾਬਾ ਦੀਪ ਸਿੰਘ ਨੇ।
ਖੰਡਾ
ਖੜਕਾਇਆ ਬਾਬਾ ਦੀਪ ਸਿੰਘ ਨੇ।
ਖੰਡਾ ਮਾਰ ਬਾਬਾ ਜੀ ਦਾ ਵਾਲਾ, ਬੈਠਾ ਜੇ ਵੇਖੋ ਚੌਂਕੜਾ ਮਾਰ ਬਾਬਾ ਜੀ ਦਾ ਵਾਲਾ।
ਵੇਖੋ ਚੌਂਕੜਾ ਮਾਰ ਬਾਬਾ ਸ਼ਹੀਦਾਂ ਵਾਲਾ।
ਜਿਹੜੇ ਆਪਣੇ ਬੀਬੀਆਂ ਵੀ ਬੋਲਦੀਆਂ।
ਪਵਿੱਤਰ ਗੁਰਧਾਮ ਵਿਖੇ ਜੁਗੋ ਜੁਗ ਅਟਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਦੇਵਤਿਆਂ ਦੀ ਤਰ੍ਹਾਂ ਸਮਾਧੀ ਲਾ ਕੇ ਬੈਠੇ ਹੋ। ਆਓ, ਸਾਡੀ ਅਤੇ ਆਪਣੀ ਹਾਜ਼ਰੀ ਸਾਹਿਬਾਂ ਦੇ ਚਰਨਾਂ ਵਿੱਚ ਲਵਾਉਂਦੇ ਹੋਏ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।